ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਦੋਸਤੋ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਦੋ ਕੁ ਵਜੇ ਦਾ ਟਾਈਮ ਹੈ ਜੀ ਤੇ ਮੈਂ ਨਾ ਪੱਠੇ ਕੁਤਰ ਕੇ ਹਟਿਆ ਸੀ ਤੇ ਪੱਠੇ ਕੁਤਰ ਲਏ ਆ। ਤੇ ਸਾਡੀ ਨਾ ਮੱਝ ਬਿਮਾਰ ਸੀ ਕੱਲ੍ਹ ਦੀ ਤੇ ਡਾਕਟਰ ਨੂੰ ਬੁਲਾਇਆ ਸੀ ਦੁਬਾਰਾ ਅੱਜ ਫੇਰ। ਪਹਿਲੇ ਦੂਸਰਾ ਡਾਕਟਰ ਬੁਲਾਇਆ ਸੀ, ਅੱਜ ਦੂਸਰਾ ਬੁਲਾਇਆ ਸੀ ਤੇ ਕੋਈ ਫਰਕ ਨਹੀਂ ਪਿਆ ਸੀ ਪਹਿਲੇ, ਤੇ ਅੱਜ ਡਾਕਟਰ ਸਾਹਿਬ ਆ ਗਏ ਤੇ ਦੇਖਦੇ ਹੁਣ ਮੱਝ ਨੂੰ ਟੀਕੇ ਟੂਕੇ ਲਾਉਣਗੇ ਤੇ ਦਵਾਈ ਦਵੂਈ ਦੇਣਗੇ। ਇਹਨੂੰ ਲੱਗਦਾ ਪਤਾ ਨਹੀਂ ਅਫਰੇਵਾਂ ਜਿਹਾ ਹੋ ਗਿਆ, ਪਤਾ ਨਹੀਂ ਕੀ ਗੱਲ ਹੈ। ਗੋਹਾ ਵੀ ਕਰ ਹੁਣ ਕਰ ਤੇ ਰਹੀ ਪਰ ਪਿਸ਼ਾਬ ਨਹੀਂ ਅਜੇ ਕਰ ਰਹੀ ਚੰਗੀ ਤਰ੍ਹਾਂ। ਤੇ ਉਹੀ ਫੁੱਫੜ ਜੀ ਹੋਣੀ ਸਾਰੇ ਘਰ ਦੇ ਬੈਠੇ ਇੱਥੇ, ਸਤਵਿੰਦਰ ਹੈ ਨਾਲ, ਤੇ ਉਧਰ ਆਪਣੀ ਲੇਬਰ ਗੰਨਾ ਛਿੱਲ ਰਹੀ ਹੈ ਜੀ। ਤੇ ਮੈਂ ਪੱਠੇ ਕੁਤਰ ਕੇ ਥੋੜ੍ਹਾ ਜਿਹਾ ਬੈਠਾ ਸੀ ਇੱਥੇ, ਆਰਾਮ ਕਰਨ ਦਿਆ ਸੀ। ਤੇ ਇੱਧਰ ਭੂਆ ਜੀ ਤੇ ਕਿਰਨ ਲੱਗੇ ਆ ਸਿਲਾਈ ਕਰਨ, ਪੱਲੀਆਂ ਪੁੱਲੀਆਂ ਜਿਹੀਆਂ ਸੀ ਰਹੇ ਤੇ ਤੇ ਉਹ ਪਰੇ ਲਾ ਰਹੇ ਆ ਡਾਕਟਰ ਸਾਹਿਬ ਟੀਕਾ, ਮੱਝ ਨੂੰ ਦੇਖ ਰਹੇ ਆ, ਚੈੱਕ ਕਰ ਰਹੇ ਨੇ। ਤੇ ਪਹਿਲੇ ਫਰਕ ਹੀ ਨਹੀਂ ਪਿਆ, ਉੱਦਣ ਵੀ ਡਾਕਟਰ ਸਾਹਿਬ ਆਏ ਸੀ, ਪਤਾ ਨਹੀਂ ਕੀ ਗੱਲ ਵਿਚਾਰੀ ਨੂੰ, ਠੀਕ ਹੋ ਜੇ ਮਹਾਰਾਜ ਸਾਡੀ ਮੱਝ। ਤੇ ਇੱਧਰ ਭਾਬੀ ਜੀ ਨੇ ਆ ਕਣਕ ਪਾਈ ਸੀ ਤੇ ਨਾਲ ਲਾਈ ਹੈ, ਸੁੱਕਣੇ ਪਾਈ ਹੈ ਧੋ ਕੇ, ਕਿਉਂਕਿ ਲਾਈ ਦਾ ਵੀ ਤੇਲ ਕਢਾਉਣ ਵਾਲਾ ਸੀ ਤੇ ਕਣਕ ਵੀ ਆਪਣੀ ਪੀਹਣ ਕਰਨ ਵਾਲਾ ਸੀ। ਤੇ ਪੱਠੇ ਪਾ ਦਿੱਤੇ ਸੀ ਮੈਂ, ਤੇ ਹੁਣ ਤਿੰਨ ਕੁ ਵਜੇ ਮੈਂ ਬੰਨ੍ਹ ਤੇ ਡੰਗਰ, ਤੇ ਮੈਂ ਅੱਧੇ ਘਾਹ ਇਕੱਠੇ ਕਰ ਲਏ ਸੀ ਤੇ ਅਜੇ ਅੱਧੇ ਕਰਨੇ ਆ, ਤੇ ਮੈਂ ਕਿਹਾ ਚਾਹ ਪੀ ਕੇ ਕਰਦਾ। ਤੇ ਇੱਧਰ ਨਾ ਮੈਂ ਇੱਕ ਪੱਤੀ ਦੀ ਪੰਡ ਲਿਆ ਕੇ ਤੇ ਇੱਧਰ ਮੱਝ ਅਸੀਂ ਇੱਧਰ ਬੰਨਣੀ ਨਾ, ਅਜੇ ਫਿੜਕੇ ਫੁੜਕੇ ਲਵਾਉਣ ਵਾਲੇ ਆ, ਤੇ ਉਹ ਬੰਦੇ ਕਿਸੇ ਨੂੰ ਸੱਦ ਕੇ ਬੰਦਿਆਂ ਨੂੰ ਤੇ ਫਿੜਕੇ ਲਵਾਵਾਂਗੇ, ਕਿਉਂਕਿ ਹੁਣ ਠੰਡ ਹੋ ਗਈ। ਡਾਕਟਰ ਸਾਹਿਬ ਵੀ ਕਹਿ ਰਹੇ ਸੀ ਵੀ ਠੰਡ ਲੱਗ ਗਈ ਮੱਝ ਨੂੰ, ਤੇ ਤਾਂ ਕਰਕੇ ਹੁਣ ਫਿੜਕੇ ਲਾਉਣਗੇ। ਤੇ ਅੱਜ ਪੱਤੀ ਨਾਲ ਹੀ ਕਰਦੇ ਹਾਂ ਆਪਾਂ, ਉੱਧਰ ਟੱਟੀਏ 'ਚ ਲਾਤੇ ਸੀ ਜਿਹੜੇ ਹੈਗੇ ਸੀ ਥੋੜ੍ਹੇ ਜਿਹੇ। ਤੇ ਆਹ ਦੇਖੋ ਪੱਠੇ ਮੈਂ ਇਕੱਠੇ ਕਰਕੇ ਇੰਨੇ ਰੱਖਤੇ ਆ, ਟੋਕੇ ਅੱਗੇ ਲਾਤੇ, ਤੇ ਸਵੇਰ ਵਾਸਤੇ ਵੀ ਕੁਤਰ ਹੀ ਦਿੱਤੇ ਮੈਂ। ਤੇ ਸਵੇਰੇ ਹਰਾ ਵੱਢ ਦੂੰਗਾ ਤੇ ਹਰਾ ਥੋੜ੍ਹਾ ਜਿਹਾ ਕੁਤਰ ਕੇ ਸਵੇਰੇ ਰਲਾ ਦੇਣਗੇ ਵੀਰ ਜੀ, ਪਾਉਂਦੇ ਸਵੇਰ ਦੇ ਪੱਠੇ। ਹੁਣ ਇੱਧਰ ਚਾਰ ਕੁ ਵਜੇ ਦਾ ਟਾਈਮ ਹੋ ਚੁੱਕਿਆ ਹੈ ਦੋਸਤੋ, ਤੇ ਭਾਬੀ ਜੀ ਇੱਧਰ ਪੀਣ ਕਰ ਰਹੇ ਨੇ, ਤੇ ਇੱਧਰ ਬੱਚੇ ਵੀ ਆ ਗਏ ਕਿਰਨ ਕੋਲੋਂ ਟਿਊਸ਼ਨ ਪੜ੍ਹਨ।
ਰੋਸ਼ਨ ਬੰਦਰੀਆ, ਬੇਇੱਜ਼ਤੀ ਹੋ ਗਈ ਕੁੜੀ ਦੀ।
ਤੇ ਹੁਣ ਮੈਂ ਨਾ ਪੱਠੇ ਵੱਢਣ ਆ ਗਿਆ ਸਵੇਰ ਵਾਸਤੇ, ਹਰਾ ਵੱਢਣਾ ਸੀ ਤੇ ਦੁਪਹਿਰ ਦਾ ਤੇ ਆਪਾਂ ਵੱਢ ਲਿਆ ਪਹਿਲੇ, ਤੇ ਮੈਂ ਕਿਹਾ ਚਲੋ ਵੱਢ ਕੇ ਥੋੜ੍ਹਾ ਜਿਹਾ ਰੱਖ ਦਿੰਦਾ ਏ, ਤੇ ਸਵੇਰੇ ਸਵੇਰੇ ਫਿਰ ਤਰੇਲ ਹੁੰਦੀ, ਕਿੱਥੇ ਵੱਢਿਆ ਜਾਂਦਾ। ਤੇ ਵੱਢਦੇ ਹਾਂ ਆਪਾਂ ਬਰਸ ਜਵੀ ਵੱਢਦੇ ਹਾਂ ਪੱਠੇ ਹਰੇ ਹਰੇ। ਤੇ ਮੈਂ ਪੱਠੇ ਵੱਢ ਰਿਹਾ ਸੀ ਦੋਸਤੋ, ਮੈਨੂੰ ਆਹ ਟਿੱਡਾ ਜਿਹਾ ਮਿਲਿਆ, ਬਹੁਤ ਵਧੀਆ ਲੱਗਿਆ, ਤੇ ਮੈਂ ਹੱਥ 'ਚ ਫੜ ਕੇ ਦੇਖ ਰਿਹਾ ਸੀ। ਆਹ ਟਿੱਡੇ ਜਿਹੇ ਨੂੰ ਪਤਾ ਨਹੀਂ ਕੀ ਕਿਹਾ ਜਾਂਦਾ, ਟਿੱਡਾ ਹੀ ਕਹਿੰਦੇ ਆਪਾਂ ਤੇ, ਹਰਾ ਹਰਾ ਹੁੰਦਾ ਪਤਾ ਨਹੀਂ ਲੱਗਦਾ, ਤੇ ਬਹੁਤ ਵਧੀਆ ਲੱਗਦਾ। ਇਹਦੀਆਂ ਦੇਖੋ ਚਾ ਲੱਤਾਂ ਕਿੰਨੀਆਂ ਹੁੰਦੀਆਂ ਲੰਮੀ ਲੰਮੀਆਂ, ਤੇ ਉੱਡਦਾ ਵੀ ਹੈ। ਤੇ ਫਿਰ ਦੋਸਤੋ ਮੈਂ ਨਾ ਪੱਠੇ ਵੱਢ ਕੇ ਤੇ ਇੱਧਰ ਫੁੱਫੜ ਜੀ ਕਹਿੰਦੇ ਵੀ ਲੇਬਰ ਸ਼ਾਮਾਂ ਪੈ ਗਈਆਂ ਸੀ, ਤੇ ਕਹਿੰਦੇ ਵੀ ਚਲੋ ਫਾਂਦੀਆਂ ਗਿਣ ਕੇ ਸਭ ਦਾ ਇਕੱਲੇ ਇਕੱਲੇ ਦੇ ਨਾਮ 'ਤੇ ਉਹਨਾਂ ਦਾ ਫਾਂਦੀਆਂ ਅੱਗੇ ਲਿਖਣੀਆਂ ਹੁੰਦੀਆਂ, ਹਿਸਾਬ ਕਿਤਾਬ ਲਿਖਣਾ ਹੁੰਦਾ।
ਤੇ ਦੋਸਤੋ ਹੁਣ ਸਾਢੇ ਕੁ ਪੰਜ ਦਾ ਟਾਈਮ ਹੋ ਚੁੱਕਿਆ ਹੈ ਤੇ ਮੈਂ ਨਹਾ ਧੋ ਲਿਆ ਏ ਤੇ ਕੋਟੀ ਵਗੈਰਾ ਪਾ ਲਈ ਹੈ।
ਕਿਉਂਕਿ ਠੰਡ ਹੋ ਗਈ ਹੁਣ। ਤੇ ਮੈਂ ਇੱਧਰ ਆਇਆ ਸੀ, ਮੈਂ ਕਿਹਾ ਆ ਨਾ ਸਬਜ਼ੀ ਵਾਸਤੇ ਮੇਥੀ ਅਤੇ ਧਨੀਆ ਜਿਹਾ ਤੋੜ ਕੇ ਥੋੜ੍ਹਾ ਰੱਖਦਾ, ਸਬਜ਼ੀ 'ਚ ਪੈ ਜਾਊਗਾ। ਅਤੇ ਮੈਂ ਹੀ ਆਪ ਹੀ ਤੋੜ ਕੇ ਦੇ ਦਿੰਦਾ, ਕਿਉਂਕਿ ਮੈਂ ਸਬਜ਼ੀ ਦੀ ਸਾਰੀ ਸਾ ਮਤਲਬ ਕੇਅਰ ਕਰਦਾ ਰਹਿੰਦਾ। ਅਤੇ ਫਿਰ ਮੈਨੂੰ ਇਹ ਹੁੰਦਾ ਵੀ ਕੋਈ ਮਿੱਧ ਮੁੱਧ ਨਾ ਦੇ ਵਿੱਚ ਉਹ ਖਰਾਬ ਜਿਹੀ ਨਾ ਕਰਦੇ। ਮੈਂ ਆਪ ਚੰਗੀ ਤਰ੍ਹਾਂ, ਮੈਨੂੰ ਯਕੀਨ ਨਹੀਂ ਆਉਂਦਾ, ਆਪ ਹੀ ਵੱਢ ਕੇ ਦੇ ਦਿੰਦਾ, ਕਿਉਂਕਿ ਕਰ ਦੇਣਾ ਵੱਢਾਂਗੇ ਆਪਾਂ ਅਤੇ ਫਿਰ ਉਹ ਵਧੀਆ ਫਿਰ ਤੋਂ ਤੁਰ ਪੈਂਦੀ ਹੈ। ਅਤੇ ਨਹੀਂ ਤਾਂ ਫਿਰ ਘਰ ਦੇ ਇੱਦਾਂ ਹੀ ਖਿੱਚ ਹੱਥ ਨਾਲ ਹੀ ਤੋੜ ਤੋੜ ਕੇ ਲੈ ਜਾਂਦੇ, ਫਿਰ ਖਰਾਬ ਹੋ ਜਾਂਦੇ ਬੂਟੇ, ਖਿੱਚੇ ਜਾਂਦੇ ਆ। ਅਤੇ ਚਲੋ ਆਪਾਂ ਤੋੜ ਲਈਏ ਮੇਥੀ। ਅਤੇ ਇੰਨੀ ਮੇਥੀ ਤੋੜ ਲਈ ਮੈਂ, ਉੱਤੋਂ ਵੱਢ ਲਈ ਕਰਦ ਦੇ ਨਾਲ। ਅਤੇ ਧਨੀਆ ਵੀ ਆਪਾਂ ਵੱਢ ਲੈਂਦੇ ਥੋੜ੍ਹਾ ਥੋੜ੍ਹਾ। ਅੱਜ ਸ਼ਾਇਦ ਭਾਬੀ ਜੀ ਕਹਿ ਰਹੇ ਸੀ ਕੜ੍ਹੀ ਬਣਾਉਣੀ ਬੇਸਣ ਦੀ। ਆਹ ਦੇਖੋ ਧਨੀਆ ਆਪਣਾ ਵਧੀਆ ਹੋ ਗਿਆ ਅਤੇ ਉੱਤੋਂ ਵੱਢਦੇ ਰਵਾਂਗੇ, ਫਿਰ ਵਧੀਆ ਪਹੁੰਚ ਜਾਂਦਾ। ਅਤੇ ਆਹ ਲਓ ਜੀ, ਆਪਾਂ ਇੰਨਾ ਤੋੜ ਲਿਆ ਮੇਥੀ ਅਤੇ ਧਨੀਆ, ਰੱਖ ਦਿੰਦੇ ਹੁਣ ਘਰੇ। ਜ਼ਿੰਦਗੀ ਮੁੱਕ ਜਾਣੀ ਪਰ ਕੰਮ ਕਾਰ ਨਹੀਂ ਮੁੱਕਣੇ। ਅੱਜ ਦਾ ਦਿਨ ਇੱਦਾਂ ਦਾ ਰਿਹਾ ਸਾਰਾ। ਅਤੇ ਬਸ ਆਹੀ ਆਪਣਾ ਡੇਲੀ ਰੂਟੀਨ ਦੇ ਵਰਕ। ਅਤੇ ਠੀਕ ਹੈ ਦੋਸਤੋ, ਅੱਜ ਦੇ ਵਲੌਗ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਅਤੇ ਮਿਲਦੇ ਹਾਂ ਨਵੇਂ ਵਲੌਗ 'ਚ। ਜੇ ਵਲੌਗ ਚੰਗਾ ਲੱਗਾ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਓਕੇ, ਬਾਏ ਬਾਏ ਦੋਸਤੋ, ਧੰਨਵਾਦ ਤੁਹਾਡਾ ਸਾਰਿਆਂ ਦਾ ਪੂਰਾ ਵਲੌਗ ਦੇਖਣ ਲਈ।